ਹਾਂਜੀ, ਕੀ ਹਾਲ ਚਾਲ ਆ ਦੋਸਤੋ? ਆਪਾਂ ਜੀ ਅੱਜ ਪਨੀਰੀ ਪੁੱਟ ਕੇ ਜੀ ਝੋਨਾ ਲੱਗਿਆ ਹੋਇਆ ਸੀ, ਦੁਬਾਰਾ ਵਿੱਚ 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 ਜੀ ਗਰਮੀ ਕਾਰਨ ਸੁੱਕ ਗਿਆ ਜੀ ਵਿੱਚ ਵਿੱਚ। 2 ਕਿੱਲਿਆਂ ਦੇ ਵਿੱਚ ਦੁਬਾਰਾ ਲਾ ਰਹੇ ਹਾਂ ਜੀ। ਕਰਦੇ ਹਾਂ ਜੀ ਕੰਮ ਸਟਾਰਟ ਜੀ। ਵਿੱਚ ਕੋਈ ਕੋਈ ਪੇਡਾ ਜੀ ਵਿੱਚ ਸੁੱਕ ਚੁੱਕਿਆ, ਦੁਬਾਰਾ ਲਾ ਰਹੇ ਹਾਂ ਜੀ। ਝੋਨੇ ਤੇ ਵੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ ਜੀ। ਗਰਮੀ ਵੀ ਬਹੁਤ ਜ਼ਿਆਦਾ ਜੀ, 45-50 ਟੈਂਪਰੇਚਰ ਹੋਣਾ ਜੀ ਆਪਣਾ। ਗਰਮੀ ਦੇ ਵਿੱਚ ਲਾ ਰਹੇ ਹਾਂ ਜੀ। ਦੇਖੋ ਕਿਸਾਨਾਂ ਦਾ ਹਾਲ ਜੀ ਆਪਣਾ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ ਜੀ।